ਬਾਈ ਯਾਰ, ਸ਼ੇਅਰ ਕਰ ਦਿਓ ਯਾਰ, ਆਵਾਜ਼ ਨੂੰ ਉੱਪਰ ਨਹੀਂ ਆਉਣ ਦਿੱਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਦਿਸ਼ਨ ਦਿਸ਼ਨ ਕੁਮਾਰ ਜੀ, ਤੁਸੀਂ ਸੁਣਾਓ ਕਿਵੇਂ ਆ? ਬਾਈ ਬਣ ਕੇ ਸ਼ੇਅਰ ਕਰ ਦਿਓ, ਤੁਹਾਡੇ ਕੋਲ ਗਰੁੱਪ ਚੱਲਦਾ, ਕਿਉਂਕਿ ਸਰਕਾਰ ਨੂੰ ਮੇਰੀ ਆਵਾਜ਼ ਨੂੰ ਫੈਲਣ ਨਹੀਂ ਦੇ ਰਹੀ, ਦੱਬ ਰਹੀ ਹੈ। ਕਿੰਨਾ ਚਿਰ ਦੱਬ ਲੂਗੀ? ਇਹ ਵੀਡੀਓ ਆ ਜਿਹੜੀ ਸਿੱਧੀ ਸਿੱਧੀ mansa ਪੁਲਿਸ ਨੂੰ ਪਾ ਰਿਹਾ ਹੈਗਾ ਮੈਂ, ਸਿੱਧਮ ਸਿੱਧੀ, ਕਿਉਂਕਿ ਕੱਲ ਵੀ ਇੱਕ ਵੀਡੀਓ ਪਾਈ ਸੀ mansa ਪੁਲਿਸ ਨੂੰ। ਅੱਜ ਦਿਨੇ ਸਿਖਰ ਦੁਪਹਿਰੇ mansa ਇੱਕ ਘਟਨਾ ਹੁੰਦੀ ਹੈ, ਸ਼ਿਵ ਸ਼ਕਤੀ ਮੰਦਿਰ ਕੋਲ ਇੱਕ ਨੌਜਵਾਨ ਸਿੱਧਾ ਸਿੰਘ ਵਾਲੇ ਦਾ ਅੱਠ ਨੌ ਮੁੰਡਿਆਂ ਦੁਆਰਾ ਕੁੱਟਿਆ ਜਾਂਦਾ ਹੈ। ਬਹੁਤ ਜ਼ਿਆਦਾ ਉਹਦੇ ਸੱਟਾਂ ਮਾਰੀਆਂ ਜਾਂਦੀਆਂ। ਕੁੱਟਣ ਤੋਂ ਬਾਅਦ ਉਹਨੂੰ ਜਾਂਦੇ ਜਾਂਦੇ ਕਹੀ ਆ, ਕਹਿ ਕੇ ਜਾਂਦੇ ਨੇ ਅਸੀਂ ਨਸ਼ਾ ਰੋਕਣ ਵਾਲੇ ਬੰਦੇ ਆਂ, ਵੀ ਅਸੀਂ ਨਸ਼ਾ ਰੋਕ, ਵੀ ਮੇਰਾ ਨਾਂ ਲੈ ਕੇ ਵੀ ਅਸੀਂ ਝੋਟੇ ਦੀ ਟੀਮ ਦੇ ਬੰਦੇ ਆਂ। ਹਾਲਾਂਕਿ ਮੇਰਾ ਉਹਨਾਂ 'ਚ ਕੋਈ ਬੰਦਾ ਨਹੀਂ, ਉਹਨਾਂ ਨਾਲ ਮੇਰਾ ਕੋਈ ਸੰਬੰਧ ਨਹੀਂ। ਇੱਕ ਦੋ ਬੰਦੇ ਉਹਨਾਂ 'ਚ ਸਾਡੇ ਐਂਟੀ ਪਾਰਟੀ ਦੇ ਨੇ ਜਾਂ ਸਾਡੀ ਵਿਰੋਧੀਆਂ ਵਿਰੋਧੀ ਪਾਰਟੀ ਦੇ ਨੇ, ਹਨਾ, ਵੀ ਆ ਵੀ ਜਿਹਨਾਂ ਲਾਗ ਡਾਟ ਹੁੰਦੀ ਹੈ ਨਾ, ਉਹ ਬੰਦੇ ਨੇ। ਉਹਨਾਂ ਦਾ ਉਹ ਮੁੰਡਾ ਵੀ ਨਾ ਜਾਣਦਾ ਵਿਚਾਰਾ, ਉਹ ਮੁੰਡਾ ਮੇਰੇ ਨਾਲ ਜਿੰਮ ਲਾਉਂਦਾ ਰਿਹਾ ਪਹਿਲਾਂ, ਉਦੋਂ ਬਾਅਦ ਚਲੋ ਉਹ ਮਾੜੇ ਕੰਮ ਕਰਨ ਲੱਗ ਗਿਆ। ਕੀ ਇਹ ਘਟਨਾ ਨੂੰ ਜਾਣਬੁੱਝ ਕੇ ਇਹ ਰੂਪ ਦਿੱਤਾ ਜਾ ਰਿਹਾ ਹੈ? ਪਹਿਲਾਂ ਵੀ ਦੋ ਚਾਰ ਘਟਨਾ ਹੋ ਗਈਆਂ। ਇੱਕ ਬਜ਼ੁਰਗ ਦਾ ਪਰਸ ਖੋਲਿਆ ਥੋੜੇ ਦਿਨ ਪਹਿਲਾਂ ਰਾਤ ਨੂੰ ਸਟੇਸ਼ਨ ਤੋਂ ਉਤਰਦੇ, ਉਹਦਾ ਪੰਤਾਲੀ ਸੌ ਰੁਪਈਆ ਖੋਲਿਆ, ਉਦੋਂ ਵੀ ਉਹਨੂੰ ਕਹਿਤਾ। ਦੂਜੇ ਤੀਜੇ ਰਾਤ ਨੂੰ ਨੇ ਜੇ ਘਟਨਾ ਹੁੰਦੀਆਂ ਨੇ, ਹਰੇਕ ਘਟਨਾ ਦੀ ਮੈਂ mansa ਪੁਲਿਸ ਨੂੰ ਜਾਣਕਾਰੀ ਦਿੰਦਾ ਵੀ ਐਂ ਕਰਦੇ ਨੇ। ਹਜੇ ਤੱਕ ਇਹ ਬੰਦੇ ਨਹੀਂ ਫੜੇ ਗਏ। ਅੱਜ ਇਹ ਬੰਦਿਆਂ ਦੇ ਨਾਮ ਵੀ ਨੇ, ਮੈਂ ਉਹਦੀ ਵੀਡੀਓ ਬਣਾ ਲਿਆ ਮੁੰਡੇ ਦੀ, ਉਹਨੇ ਦੱਸ ਵੀ ਦਿੱਤਾ, ਉਹਨੂੰ ਫੋਨ ਵੀ ਕਰਿਆ। ਸ਼ਰੇਆਮ ਡੇਢ ਵਜੇ ਨੰਗੇ ਚਿੱਟੇ ਦੁਕਾਨਦਾਰ ਸਾਹਮਣੇ, ਸੁਨਾਈ ਦੁਕਾਨਾਂ ਸ਼ਾਮ ਲਾਲ ਚੌਧਰੀ, ਸ਼ਿਵ ਸ਼ਕਤੀ ਮੰਦਿਰ ਸਾਹਮਣੇ ਬੁਰੀ ਤਰ੍ਹਾਂ ਕੁੱਟ ਕੇ ਸਿੱਟ ਕੇ ਜ਼ਖਮੀ ਕਰਿਆ ਜਾਂਦਾ। ਜਾਂਦੇ ਜਾਂਦੇ ਕਹਿ ਗਏ, ਕਹਿ ਦਿੰਦੇ ਨੇ ਅਸੀਂ ਝੋਟੇ ਦੇ ਬੰਦੇ ਆ। ਦੱਸੋ ਇਹ ਕਿੱਧਰ ਨੂੰ ਜਾਂਦੀ ਹੈ ਗੱਲ? ਉਹਨਾਂ ਨੂੰ ਚੱਕ ਕੇ ਲਿਆਂਦਾ ਜਾਵੇ ਕਿਹੜੇ ਬੰਦੇ ਨੇ ਜਾਂ ਉਹ ਦਾ, ਮੈਨੂੰ ਤਾਂ ਪਤਾ ਹੀ ਪਤਾ ਤਾਂ ਹੁਣ ਮੈਨੂੰ ਕਿਹੜੇ ਬੰਦੇ ਨੇ ਉਹ ਜਿਹੜੇ ਆਏ ਗਰੀਬਾਂ ਨੂੰ ਕੁੱਟਦੇ ਨੇ, ਮਾਰਦੇ ਨੇ। ਜੇ ਭਾਈ ਨਸ਼ਾ ਤੁਸੀਂ ਰੋਕਣਾ ਚਾਹੁੰਦੇ ਹੋ, ਸ਼ਰੇਆਮ ਦੁਕਾਨਦਾਰਾਂ ਦੇ ਜਾਓ ਜੋ ਵੇਚਦੇ ਨੇ ਜਾਂ ਜੋ ਚਿੱਟਾ ਵੇਚਦੇ ਨੇ, ਉਹਨਾਂ ਦੇ ਜਾਓ। ਗਰੀਬਾਂ ਨਾਲ ਲੜਨ ਦਾ ਕੀ ਫਾਇਦਾ? ਗਰੀਬ ਤਾਂ ਵਿਚਾਰੇ, ਫਿਰ ਉਹਨੂੰ ਮਾਰਨ ਕੁੱਟਣ ਦਾ ਕੀ ਫਾਇਦਾ ਜੇ ਤੁਸੀਂ ਨਸ਼ੇ ਹੀ ਰੋਕਦੇ ਹੋਗੇ? ਸੋ ਇਸ ਘਟਨਾ ਦੀ ਪੂਰੀ ਜਾਂਚ ਕਰੀ ਜਾਵੇ। ਕੀ ਪੁਲਿਸ ਚਾਹੁੰਦੀ ਹੈ mansa ਹੁਣ ਐਂ ਸਮਝ ਆਉਂਦੀ, ਕੀ ਕੀਤਾ ਜਾਵੇ? ਆਵਾਜ਼ ਆ ਤੁਹਾਡੇ ਸਾਹਮਣੇ ਦੇਖ ਲਓ, ਦੱਬ ਦਿੰਦੇ ਨੇ, ਜਮਾਂ ਖਤਮ ਕਰ ਦਿੰਦੇ ਨੇ, ਅੱਗੇ ਨਹੀਂ ਜਾਣ ਦਿੰਦੇ। ਕੱਲ ਹੀ ਵੀਡੀਓ ਪਾਈ ਸੀ ਵੀ mansa ਪੁਲਿਸ ਕੁਛ ਨਹੀਂ ਕਰ ਰਹੀ, ਥਾਂ ਥਾਂ mansa ਨਸ਼ਾ ਵਿਕ ਰਿਹਾ, ਘੱਟੋ ਘੱਟ ਪੰਜਾਹ ਥਾਂ ਨਸ਼ਾ ਵਿਕ ਰਿਹਾ mansa 'ਚ, ਸੱਠ ਥਾਂ ਸ਼ਰੇਆਮ ਉਹਨਾਂ ਦੁਕਾਨਾਂ ਉੱਪਰ ਨਸ਼ਾ ਵਿਕ ਰਿਹਾ, ਸ਼ਰੇਆਮ ਮਾਵਾਂ ਦੇ ਪੁੱਤ ਮਰ ਰਹੇ ਨੇ, ਹਨਾ। ਅੱਜ ਦੁਪਹਿਰੇ ਹੋਰ ਘਟਨਾ ਹੋਈ ਇੱਕ, ਕਹਿੰਦੇ ਉੱਥੇ ਆਹ ਖਬਰਾਂ 'ਚ ਦੇਖੀ ਜਾਂਦਾ ਮੈਂ, ਜੇ ਬੀ ਮੀਰਪੁਰੀ ਨੇ ਪਾਈ ਆ ਮੁੰਡੇ ਨੇ, ਵੀ ਪਰਸ ਖੋਹ ਕੇ ਲੈ ਗਏ, ਪਤਾ ਨਹੀਂ ਮੋਬਾਈਲ ਮਾਤ ਤੋਂ, ਦਿਨ ਦਹਾੜੇ ਸ਼ਹਿਰ 'ਚ ਜਮਾ ਅਜੇ ਸੰਤ ਸਵੀਟਸ ਮੂਹਰੇ। ਇਹ ਘਟਨਾ ਕਿਉਂ ਹੋ ਰਹੀਆਂ ਨੇ?
ਕੌਣ ਇਹਦੇ ਪਿੱਛੇ ਹੈ, ਕੌਣ ਜ਼ਿੰਮੇਵਾਰ ਹੈ ਇਹਦੇ ਲਈ? ਡਿਊਟੀ ਸਿਖਰ ਦੁਪਹਿਰੇ ਹੁੰਦੀਆਂ ਨੇ, ਰਾਤ ਨੂੰ ਤਾਂ ਹੁੰਦੀਆਂ ਹੁੰਦੀਆਂ ਨੇ। ਉਹ ਵਿਚਾਰਾ ਹਸਪਤਾਲ 'ਚ ਦਾਖਲਾ ਸਿੱਧਾ ਸਿੰਘ ਵਾਲੇ ਦਾ, ਚਾਲੀ ਪੰਤਾਲੀ ਸਾਲ ਉਹਦੀ ਉਮਰ ਹੈ। ਉਹ ਚਲੋ ਨਸ਼ਾ ਪੱਤਾ ਕਰਦਾ ਉਹ ਵਿਚਾਰਾ ਮਾੜਾ ਮੋਟਾ, ਉਹਦੇ ਪਿੱਛੇ ਲੱਗੇ ਜਾਂ ਨਾ ਲੱਗੇ, ਉਹ ਜਾਣ ਬੁੱਝ ਕੇ ਕੁੱਟਿਆ। ਹੋਰ ਕੋਈ ਆਪਣੀ ਟੀਮ ਦਾ ਕੋਈ ਇੱਕ ਵੀ ਬੰਦਾ ਇਹੋ ਜਿਹਾ ਹੈ ਹੀ ਨਹੀਂ ਗਾ ਕਿਸੇ ਗਰੀਬ ਨਾਲ ਐਂ ਲੜੇ। ਉਹ ਹਸਪਤਾਲ 'ਚੋਂ ਫੋਨ ਆਉਂਦਾ ਮੇਰੇ ਨਾਲ ਦੇ ਦੋਸਤ ਨੂੰ, ਸਾਡੇ ਨੂੰ, ਆਉਣ ਪਟਵਾਰੀ ਨੂੰ, ਉਹਨੂੰ ਦੱਸਦੇ ਨੇ ਵੀ ਭਾਈ ਐਂ ਗੱਲ ਹੋ ਗਈ। ਉਹ ਹੁਣ ਅਸੀਂ ਤਾਂ ਹੁਣ ਬਾਹਰ ਹੁੰਨੇ ਆ, ਪਤਾ ਲੱਗਦਾ ਜਦੋਂ ਆਹ ਗੱਲ ਹੋ ਗਈ, ਫਿਰ ਉਹਦੇ ਕੋਲੇ ਜਾਂਦੇ ਹਾਂ, ਉਹਨੂੰ ਪੁੱਛਦੇ ਹਾਂ, ਦੁਕਾਨਦਾਰਾਂ ਕੋਲੇ ਜਾਂਦੇ, ਦੁਕਾਨਦਾਰ ਸਾਹਮਣੇ ਆਪਣੇ ਬੰਦੇ ਆਪ ਦੇ ਧਰਨੇ 'ਚ ਆਉਂਦੇ ਨੇ, ਉਹ ਦੱਸਦੇ ਨੇ ਵੀ ਭਾਈ ਐਂ ਘਟਨਾ ਹੋਈ ਹੈ, ਆਹ ਗੱਲਬਾਤ ਹੋਈ ਆ। ਉੱਥੇ ਕੈਮਰਿਆਂ 'ਚ ਉਹਨਾਂ ਦੀਆਂ ਵੀਡੀਓ ਨੇ, ਮੈਂ ਵੀ ਵੀਡੀਓ ਬਣਾ ਕੇ ਲਿਆ। ਤੇ ਗੱਲ ਕਰੋ ਉਹ ਬੰਦੇ ਕੌਣ ਨੇ, ਹੁਣ ਉਹਨਾਂ ਦੇ ਬੰਦੇ ਦਾ ਪਤਾ ਕਰਿਆ ਜਾਵੇ, ਉਹ ਸ਼ਰੇਆਮ ਨਾਂ ਧਰ ਰਿਹਾ। ਜਦੋਂ ਇਹ ਕੁਛ ਦਿਨ ਦਿਹਾੜੇ ਸ਼ਹਿਰਾਂ 'ਚ ਹੋਣ ਲੱਗ ਗਿਆ। ਹਾਂ ਬਈ mansa ਦਿਸ਼ਨ ਕੁਮਾਰ, ਸਹੀ ਗੱਲ ਆ, ਨਸ਼ਾ ਸਾਡੇ ਬਈ ਸ਼ਰੇਆਮ ਵਿਕੀ ਜਾਂਦਾ ਦੁਕਾਨਾਂ ਤੇ ਪਹਿਲਾਂ ਵਾਂਗੂ ਹੀ, ਕੀ ਕਰੀਏ ਹਨਾ ਕਿ ਉਹਨਾਂ ਦੁਕਾਨਾਂ ਉੱਪਰ ਨਸ਼ਾ ਸ਼ਰੇਆਮ ਵਿਕ ਰਿਹਾ, ਵੇਚ ਰਹੇ ਨੇ। ਤਿਆਰੀ ਕਰਦੇ ਆ ਫਿਰ ਹਾਰ ਪਾਉਣ ਦੀ, ਫਿਰ ਪਾਵਾਂਗੇ, ਪਰਵਾਹ ਕੋਈ ਨਹੀਂ। ਪਰਚੇ ਪਾਈ ਜਾਂਦੇ ਨੇ, ਦੱਬੀ ਜਾਂਦੇ ਨੇ, ਆਵਾਜ਼ ਨੂੰ ਦੱਬ ਰਹੇ ਨੇ, ਘਟਾ ਰਹੇ ਨੇ, ਆਵਾਜ਼ ਨੂੰ ਬੰਦ ਕਰ ਰਹੇ ਨੇ ਵੀ ਆਵਾਜ਼ ਲੋਕਾਂ ਤੱਕ ਜਾਵੇ ਨਾ, ਫੈਲੇ ਨਾ। ਹੁਣ ਆਹ ਜੁੜਨ ਨਹੀਂ ਦਿੰਦੇ ਲੋਕਾਂ ਨੂੰ ਲਾਈਵ 'ਚ, ਪਤਾ ਨਹੀਂ ਕੀ ਸਿਸਟਮ ਕਰਦੇ ਨੇ ਕੀ ਨਾ। ਹਰੇਕ ਪੇਜ ਚੱਕ ਦਿੰਦੇ ਨੇ, ਇੱਕ ਪੇਜ ਚਲਾਉਣੇ ਦੂਜਾ ਚੱਕ ਦਿੰਦੇ, ਦੂਜਾ ਲਾਉਣਾ ਤੀਜਾ ਚੱਕ ਦਿੰਦੇ ਨੇ ਹਨਾ। ਲੋਕ ਵਾਲੇ ਕਹਿੰਦੇ ਸੀ ਇਹ ਉਹਦੇ ਮਾਰੇ ਕਰਦੇ ਨੇ, ਆਹ ਪੇਜਾਂ ਦੇ ਮਾਰੇ। ਸਾਨੂੰ ਕੀ ਲੋੜ ਹੈ ਪੇਜਾਂ ਦੀ ਭਾਈ, ਸਾਡੀ ਤਾਂ ਆਵਾਜ਼ ਆਣੀ ਚਾਹੀਦੀ ਹੈ, ਨਸ਼ੇ ਵਿਰੁੱਧ ਆਵਾਜ਼ ਹੈ। ਸਾਡੇ ਬੰਦੇ ਆਪਦੇ ਲੈਵਲ ਤੇ ਬਹੁਤ ਦੁਨੀਆ ਕੰਮ ਕਰ ਰਹੀ ਹੈ। ਸਾਜਨ ਜੀ ਔੜ ਤੋਂ ਬਹੁਤ ਤਕੜਾ ਕੰਮ ਕਰ ਰਿਹਾ ਹੈਗਾ, ਉਹਦਾ ਨਾਂ ਹੈ ਵਿਚਾਰੇ ਸਾਜਨ ਜੀ ਔੜ ਤੋਂ, ਨਵੇਂ ਐਸ ਐਸ ਨਗਰ ਤੋਂ। ਜਲੰਧਰ ਮੁੰਡਿਆਂ ਦੀ ਟੀਮ ਕੰਮ ਕਰ ਰਹੀ ਹੈ, ਪਟਿਆਲੇ ਮੁੰਡਿਆਂ ਦੀ ਟੀਮ ਕੰਮ, ਮੋਹਾਲੀ ਟੀਮ ਕੰਮ ਕਰ ਰਹੀ ਹੈ, ਆਪਣੇ ਆਪ ਦੇ ਮੁੰਡੇ ਨੇ ਹਨਾ, ਨਵੀਂ ਟੀਮ ਬਣਾਈ ਹੈ ਥੋੜ੍ਹੇ ਦਿਨ ਪਹਿਲਾਂ, ਠੀਕ ਹੈ। ਤੇ ਬਰਨਾਲੇ ਮੰਗਲ ਹੋਰੀ ਕੰਮ ਕਰ ਰਿਹਾ ਹੈ, ਜੋਗੇ ਵਾਲਾ ਸੀਰਾ ਕੰਮ ਕਰੀ ਜਾਂਦਾ ਵਿਚਾਰਾ ਪੂਰਾ ਤਕੜਾ, ਰੋਜ਼ ਲੜਦਾ ਉਹ। ਹਾਲਾਂਕਿ ਯਾਰ ਉਹਨੂੰ ਵਿਚਾਰੇ ਨੂੰ ਉਹ ਕਰਦੇ ਨੇ, ਉਹ ਲੜਦਾ ਤਾਂ ਹੈਗਾ ਨਸ਼ੇ ਖਿਲਾਫ ਯਾਰ, ਜਾ ਕੇ ਲੜਨਾ ਸੌਖਾ ਥੋੜ੍ਹੀ ਹੈ। ਅਤਲੇ ਵਾਲਾ ਗਿਆਨੀ ਮੁੰਡਾ ਨਵਾਂ, ਉਹਦੇ ਨਾਲ ਉਹ ਲੜੀ ਜਾਂਦਾ ਨਸ਼ੇ ਖਿਲਾਫ। ਸ਼ਮਸ਼ੇਰ ਹੋਰੀ ਉੱਡ ਤੋਂ ਲੜੀ ਜਾਂਦੇ ਨੇ, ਝਨੀਰ ਤੋਂ ਲੜੀ ਜਾਂਦੇ ਨੇ ਮੁੰਡੇ, ਸਰਦੂਲਗੜ੍ਹ ਤੋਂ ਲੜੀ ਜਾਂਦੇ ਨੇ, mansa ਤੋਂ ਲੜ ਰਹੇ ਆ ਨਸ਼ੇ ਖਿਲਾਫ। ਗੱਲ ਕਰ ਕਿਸੇ ਗਰੀਬ ਦੀ ਕੁੱਟ ਮਾਰ ਨਹੀਂ ਕਰ ਰਹੇ। ਵਧੀਆ ਮੰਗੇ ਮੰਗੇ ਬੰਬਰ ਬਾਈ, ਵਧੀਆ ਵਧੀਆ ਮੰਗੇ ਮੈਂਬਰ ਬਾਈ, ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਬਾਈ ਬਣ ਕੇ ਯਾਰ ਵੀਡੀਓ ਨੂੰ ਇਹ ਸ਼ੇਅਰ ਕਰ ਦਿਓ। ਆਪਣੇ mansa ਨਿੱਤ ਨਵੀਂ ਘਟਨਾ ਹੋ ਰਹੀ ਹੈ ਨਸ਼ੇ ਦੇ ਖਿਲਾਫ। ਜੇਕਰ ਆਪਾਂ ਜਾਣ ਕੇ ਸ਼ਰਾਰਤੀ ਅਨਸਰਾਂ ਤੋਂ ਹੀ ਜਾਂ ਘਟਨਾਵਾਂ ਕਰਾਉਂਦੇ ਨੇ, ਦਿਨ ਦਿਹਾੜੇ ਇਹੋ ਜਿਹਾ ਕੁਛ ਕਰਵਾਉਂਦੇ ਨੇ, ਇਹਦੇ ਪਿੱਛੇ ਕੌਣ ਆ? ਉਹ ਬੰਦਿਆਂ ਨੂੰ ਫੜਿਆ ਜਾਵੇ, ਨੰਗਾ ਕਰਿਆ ਜਾਵੇ। ਹਾਲਾਂਕਿ ਉਹ ਬੰਦੇ ਦੀਆਂ ਵੀਡੀਓ ਆ ਗਈਆਂ, ਉਹ ਬੰਦੇ ਕੌਣ ਨੇ ਜਿਨ੍ਹਾਂ ਨੇ ਨੌਜਵਾਨ ਨੂੰ ਬਗੈਰ ਗੱਲ ਤੋਂ ਐ ਕੁੱਟਿਆ ਵਿਚਾਰੇ, ਮਾਰਿਆ। ਇਹ ਲੜਨਾ ਯਾਰ ਵੇਚਣਾ ਨਾਲ ਲੜੋ, ਕੋਈ ਹੋਈ ਚੱਕਰ ਹੀ ਕੋਈ ਨਹੀਂ ਹਨਾ। ਉਹਨਾਂ ਦੀਆਂ ਦੁਕਾਨਾਂ ਪਰ ਜਾ ਕੇ ਲੜੋ, ਲੜਨਾ ਹੈਗਾ ਜੋ ਵੇਚਦਾ ਵੱਡਾ ਬੰਦਾ, ਗਰੀਬ ਬੰਦੇ ਨਾਲ ਲੜਨ ਦਾ ਵਿਚਾਰਾ ਇੱਕ ਵਿਚਾਰਾ ਆਮ ਬੰਦਾ, ਆਮ ਨੌਜਵਾਨ ਹਨਾ, ਕੌਣ ਹੈ? ਜਾਂ ਤਾਂ ਉਹ ਬੰਦੇ ਪਤਾ ਲੱਗਣ ਕੌਣ ਨੇ ਜਿਨ੍ਹਾਂ ਨੇ ਉਹਨੂੰ ਕੁੱਟਿਆ ਮਾਰਿਆ, ਇਸ ਤਰ੍ਹਾਂ ਇੰਨੀਆਂ ਸਿਰ 'ਚ ਸੱਟਾਂ ਮਾਰੀਆਂ ਉਹਦੇ। ਉਹ ਦੁਕਾਨਦਾਰ ਦੱਸਦੇ ਨੇ, ਕਹਿੰਦੇ ਮਾਰ ਦਿੰਦੇ।
ਫਿਰ ਜਾਂਦਾ ਜਾਂਦਾ ਸਾਨੂੰ ਕਹਿ ਕੇ ਵੀ ਅਸੀਂ ਉਹਦੇ ਬੰਦੇ ਆ, ਸਾਡੇ ਬੰਦੇ ਆ, ਸਾਨੂੰ ਪਤਾ ਤਾਂ ਹੁੰਦਾ ਕੌਣ ਬੰਦੇ ਨੇ, ਹਨਾ। ਉਹ ਲੋਕ ਮੈਨੂੰ ਫੋਨ ਕਰ ਰਹੇ ਨੇ ਵੀ ਭਾਈ ਤੇਰੇ ਬੰਦੇ ਆਏ ਐਂ ਵੀ ਐਂ ਕਹਿੰਦੇ ਸੀ। ਉਹ ਮੁ- ਮੁੰਡੇ ਜਾਣਦੇ ਨੇ ਸਾਰੇ, ਕਿਉਂ ਧਰਨਿਆਂ 'ਚ ਨਾਲ ਰਹਿੰਦੇ ਰਹੇ ਨੇ ਦੁਕਾਨਾਂ ਵਾਲੇ, ਉਹ ਉਹਨਾਂ ਨੂੰ ਪਤਾ ਹੈ। ਸੋ ਭਾਈ ਅਸੀਂ ਹਰਕਤ ਤੋਂ ਬਚੋ। mansa, ਹਾਂ ਬਾਈ, ਸਾਡੇ mansa ਲੀਡਰ, ਸਾਡੇ mansa ਦਾ ਐਮਐਲਏ ਦਾ ਹੰਝਲੋ ਨਾ ਹੋਇਆ ਬਰੋਬਰ ਹੈ, ਕੁਛ ਨਹੀਂ ਕਰ ਸਕਦਾ ਉਹ, ਨਾ ਉਹ ਨਸ਼ਾ ਰੁਕਵਾ ਸਕਦਾ। ਇੰਨਾ ਨਸ਼ਾ ਵਿਕੀ ਜਾਂਦਾ, ਉਲਟਾ ਫੰਡ ਲੈ ਲੈਂਦੇ ਨੇ ਉਹਨਾਂ ਤੋਂ, ਨਾ ਰੋਕਣ। ਸਭ ਕਿਤੇ ਨਸ਼ਾ ਪੰਜਾਬ ਚ ਆਮ ਹੈ। ਆਪਣੀ ਤਾਂ ਕੱਲੀ ਨਸ਼ੇ ਵਾਲੀ ਲੜਾਈ ਹੈ, ਨਸ਼ੇ ਵਾਲੇ ਮੁੱਦੇ ਤੇ ਹੀ ਆਪਾਂ ਨੂੰ ਬੋਲਣਾ ਆਉਂਦਾ, ਹੋਰ ਆਪਾਂ ਨੂੰ ਯਾਰ ਕੋਈ ਮੁੱਦੇ ਤੇ ਬੋਲਣਾ ਵੀ ਨਹੀਂ ਆਉਂਦਾ, ਹਨਾ। ਨਸ਼ੇ ਵਾਲੇ ਮੁੱਦੇ ਤੇ ਹੀ ਆਪਾਂ ਆਪਦੀ ਜਾਨ ਦੇਵਾਂਗੇ, ਜਾਨ ਲਾਵਾਂਗੇ। ਹੁਣ ਇਹ ਅੱਜ ਦੀ ਘਟਨਾ, ਰੋਜ਼ ਨਵੀਂ ਘਟਨਾ ਹੋ ਰਹੀ ਹੈ, ਹੁਣ ਕੀ ਕਰੀਏ ਯਾਰ? ਲੋਕ ਵੀ ਬਹੁਤ ਮਾੜੇ ਹੋ ਗਏ, ਇਹੋ ਜਿਹਾ ਕੁਛ ਕਰ ਰਹੇ ਨੇ। ਇੱਕ ਨੇਕ ਚੱਲਦੀ ਲਹਿਰ ਨੂੰ ਖਰਾਬ ਕਰਨ ਲਈ ਬਹੁਤ ਹੱਥ ਕੰਡੇ ਬਣਾਏ ਜਾ ਰਹੇ ਨੇ ਸਰਕਾਰਾਂ ਦੁਆਰਾ, ਸਰਕਾਰੀ ਤੇ ਉਹਨਾਂ ਨੂੰ ਪੈਸੇ ਬਣਦੇ ਉਹਨਾਂ ਦੁਆਰਾ ਜਾਂ ਬਲੈਕੀਆਂ ਦੁਆਰਾ। ਸੋ ਭਾਈ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਕਿ ਤੁਸੀਂ ਸਿੰਘ ਜੁੜੇ ਹੋ।